ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ ਆ Gagan Bouncer। ਦੋਸਤੋ, ਬਹੁਤ ਹੀ ਦਿਨਾਂ ਬਾਅਦ vlog ਪਾਉਣ ਲੱਗੇ ਆ। ਇਹਦਾ ਵੀ ਕੋਈ ਬਹੁਤ ਵੱਡਾ ਕਾਰਨ ਸੀਗਾ ਤੇ ਤਾਂ ਕਰਕੇ ਇੰਨਾ ਟਾਈਮ ਹੋ ਗਿਆ ਮੇਰੇ ਤੋਂ vlog ਨਹੀਂ ਪਏ। ਮੇਰੇ ਨਾ ਫਾਦਰ ਸਾਹਿਬ ਬਿਮਾਰ ਹੋ ਗਏ ਸੀਗੇ, ਉਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀਗਾ ਤੇ ਉਹਨਾਂ ਨੂੰ ਲੈ ਕੇ ਉਦੋਂ ਦਾ ਘੁੰਮਦੇ ਪਏ ਆ, 2-2.5 ਮਹੀਨੇ ਹੋ ਗਏ ਆ ਤੇ ਹੁਣ ਵੈਸੇ ਫਰਕ ਆ ਤੇ ਤਾਂ ਕਰਕੇ vlog ਨਹੀਂ ਆਪਣੇ ਆਏ। ਤੇ ਬਹੁਤ ਕਿਰਪਾ ਕੀਤੀ ਮਾਲਕ ਨੇ, ਚਲੋ ਹੁਣ ਆਪਣੇ ਘਰੇ ਬੈਠੇ ਆ, ਠੀਕ ਠਾਕ ਆ। ਬਟ ਹੁਣ ਆਪਾਂ ਕੰਟੀਨਿਊ vlog ਬਣਾਇਆ ਕਰਾਂਗੇ ਜ਼ਰੂਰ। ਬਾਕੀ ਯਾਰ ਅੱਜ ਕੱਲ੍ਹ ਕੋਈ ਵੀ ਸੁਖੀ ਨਹੀਂ ਹੈਗਾ ਇੱਥੇ, ਕਿਉਂਕਿ ਹਸਪੀਟਲਾਂ ਵਿੱਚ ਰੱਬ ਪਹਿਲੀ ਗੱਲ ਕਿਸੇ ਨੂੰ ਪਾਵੇ ਨਾ, ਕਿਉਂਕਿ ਹਸਪੀਟਲਾਂ ਵਿੱਚ ਜਾ ਕੇ ਪਤਾ ਲੱਗਦਾ ਬੰਦਾ ਕਿੰਨਾ ਦੁਖੀ ਆ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਉਹਨਾਂ ਦਾ ਕਿ ਜਿਨ੍ਹਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ, ਜਿਨ੍ਹਾਂ ਦੀ ਵਜ੍ਹਾ ਨਾਲ ਮੇਰਾ ਡੈਡੀ ਤੇ ਅੱਜ ਸਾਡੇ ਵਿੱਚ ਆ, ਠੀਕ ਆ, ਤੰਦਰੁਸਤ ਆ। ਮੈਂ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ, ਬਹੁਤ ਬਹੁਤ ਧੰਨਵਾਦ। ਤੇ ਪਰਮਾਤਮਾ ਕਿਸੇ ਨੂੰ ਵੀ ਹਸਪੀਟਲ ਨਾ ਪਹੁੰਚਾਵੇ, ਬਹੁਤ ਔਖਾ ਹੋ ਜਾਂਦਾ ਯਾਰ, ਪੁੱਛੋ ਨਾ, ਬਹੁਤ ਦੁੱਖ ਲੱਗਦਾ। ਹਸਪੀਟਲ ਵਿੱਚ ਜਾ ਕੇ ਪਤਾ ਲੱਗਦਾ ਬੰਦਾ ਕਿੰਨਾ ਦੁਖੀ ਆ। ਤੇ ਪਰਮਾਤਮਾ ਸਭ ਤੇ ਕਿਰਪਾ ਕਰੇ, ਇਹੀ ਕਹਾਂਗਾ ਮੈਂ ਤਾਂ। ਬਾਕੀ ਹੁਣ ਆਪਣੇ ਕੰਟੀਨਿਊ vlog ਆਇਆ ਕਰਨਗੇ, ਕੋਸ਼ਿਸ਼ ਕਰੂੰਗਾ ਤੇ ਕੋਈ ਗੱਲ ਨਹੀਂ। ਬਾਕੀ ਜੁੜੇ ਰਹੋ ਤੁਸੀਂ ਮੇਰੇ vlog ਦੇ ਨਾਲ। ਇੱਕ ਮੇਰਾ ਗਲਾ ਨਹੀਂ ਠੀਕ, ਉਹਦੇ ਕਰਕੇ ਆਵਾਜ਼ ਤੁਹਾਨੂੰ ਮੇਰੀ ਸਾਫ਼ ਨਹੀਂ ਆਉਣੀ, ਠੰਡ ਕਰਕੇ ਮੇਰਾ ਗਲਾ ਵੀ ਖਰਾਬ ਹੋ ਗਿਆ। ਹੌਲੀ ਹੌਲੀ ਹੋ ਜਾਣਾ ਠੀਕ, ਕੋਈ ਗੱਲ ਨਹੀਂ। ਦੋਸਤੋ, ਅੱਜ ਸੀ ਸੰਡੇ ਤੇ ਅੱਜ ਆਪਾਂ ਸਾਰੀ ਦਿਹਾੜੀ ਫ੍ਰੀ ਰਹੇ ਘਰ, ਤੇ ਮੈਂ ਸੋਚਿਆ ਹੁਣ ਘੁੰਮ ਕੇ ਆਉਂਦੇ ਆ। ਤੇ ਹੁਣ ਮੈਂ ਇੱਧਰ ਘੁੰਮਣ ਆਇਆ ਤੇ ਦੇਖੋ ਪਿੱਛੇ ਧੁੰਦ ਹੁਣੇ ਪੈਣ ਲੱਗ ਪਈ ਆ ਤੇ ਸਵੇਰੇ ਤਾਂ ਬਹੁਤ ਬੁਰਾ ਹਾਲ ਹੁੰਦਾ, ਮੂਹਰੇ ਕੁਛ ਨਹੀਂ ਦੀਂਹਦਾ। ਬਹੁਤ ਜਲਦੀ ਹਨੇਰਾ ਹੋ ਗਿਆ ਯਾਰ, ਤੇ ਮੈਂ ਕਿਹਾ ਹੁਣ ਘਰ ਹੀ ਜਾਂਦੇ ਆ, ਘੁੰਮਣ ਦਾ ਟਾਈਮ ਤਾਂ ਹੈ ਨਹੀਂਗਾ। ਤੇ ਇੱਕ ਠੰਡ ਬਹੁਤ ਹੋ ਗਈ ਆ, ਠੰਡ ਲੱਗਦੀ ਬਹੁਤ ਪਈ ਆ। ਤੇ ਹੁਣ ਮੈਂ ਘਰ ਜਾਂਦਾ ਪਿਆ। ਘਰਦਿਆਂ ਨੂੰ ਮੈਂ ਦੱਸ ਕੇ ਨਹੀਂ ਆਇਆ ਮੈਂ ਕਿੱਥੇ ਚੱਲਾਂ, ਉਹ ਭਾਵੇਂ ਮੈਨੂੰ ਲੱਭੀ ਜਾਣ, ਪਰ ਮੈਨੂੰ ਫੋਨ ਤਾਂ ਹਾਲੇ ਕੋਈ ਆਇਆ ਨਹੀਂ ਹੈਗਾ, ਪਰ ਮੈਂ ਦੱਸ ਕੇ ਨਹੀਂ ਆਇਆ। ਹੁਣ ਮੈਂ ਘਰੇ ਹੀ ਜਾਂਦਾ ਪਿਆ ਕਿਉਂਕਿ ਠੰਡ ਬਹੁਤ ਹੋ ਗਈ ਆ ਤੇ ਸਵੇਰੇ ਆਪਾਂ ਕੰਮ ਤੇ ਵੀ ਜਾਣਾ, ਟਾਈਮ ਨਾਲ ਆਪਾਂ ਘਰੇ ਜਾਂਦੇ ਆ।
ਬਾਹਰੋਂ ਗਾਲਾਂ ਬੜੀਆਂ ਕੱਢਦੇ ਆ ਕਿ ਦੱਸ ਕੇ ਨਹੀਂ ਜਾਂਦਾ। ਚਲੋ।